ਬੀਤੀ ਰਾਤ nurpurbedi Rupnagar ਮੁੱਖ ਮਾਰਗ ਤੇ ਪਿੰਡ ਆਜਮਪੁਰ ਵਿਖੇ ਸਥਿਤ ਇੱਕ ਦੁਕਾਨ 'ਚੋਂ ਚੋਰ ਸ਼ਟਰ ਉਖਾੜ ਕੇ ਅੰਦਰ ਪਏ ਲੱਖਾਂ ਦੀ ਕੀਮਤ ਦੇ ਵਾਹਨਾਂ 'ਚ ਲੱਗਣ ਵਾਲੇ ਬੈਟਰੀ ਅਤੇ ਬੈਟਰੀਆਂ ਸਹਿਤ ਹੋਰ ਸਮਾਨ ਚੋਰੀ ਕਰਕੇ ਰਫੂ ਚੱਕਰ ਹੋ ਗਏ। ਇਸ ਦੁਕਾਨ ਦੇ ਨਾਲ ਲੱਗਦੀ ਇੱਕ ਹੋਰ ਕਾਰਪੈਂਟਰ ਦੀ ਦੁਕਾਨ ਨੂੰ ਵੀ ਚੋਰਾਂ ਨੇ ਨਿਸ਼ਾਨਾ ਬਣਾਇਆ। ਇੱਕੋ ਸਮੇਂ ਦੋ ਦੁਕਾਨਾਂ 'ਚੋਂ ਚੋਰੀ ਦੀ ਵਾਰਦਾਤ ਨੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਆਜ਼ਮਪੁਰ ਸਥਿਤ ਬੀਐਸ ਪਾਵਰ ਨਾਮੀ ਦੁਕਾਨ 'ਚੋਂ ਚੋਰ ਕਰੀਬ ਦਸ ਲੱਖ ਰੁਪਏ ਦੀ ਕੀਮਤ ਦੇ ਵਾਹਨਾਂ ਨੂੰ ਲੱਗਣ ਵਾਲੇ ਬੈਟਰੀ, ਇਨਵਰਟਰ ਬੈਟਰੀ, ਮੋਟਰਸਾਈਕਲ ਦੀਆਂ ਬੈਟਰੀਆਂ ਅਤੇ ਸੋਲਰ ਬੈਟਰੀਆਂ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਪਿੰਡ ਸਕੋਰ ਨਾਲ ਸੰਬੰਧਿਤ ਦੁਕਾਨਦਾਰ ਬਲਜੀਤ ਕੁਮਾਰ ਨੇ ਦੱਸਿਆ ਕਿ ਉਕਤ ਚੋਰੀ ਹੋਣ ਸੰਬੰਧੀ ਉਸ ਨੂੰ ਉਸਦੇ ਗੁਆਂਢ 'ਚ ਕਾਰਪੈਂਟਰ ਦੀ ਦੁਕਾਨ ਕਰਦੇ ਵੇਦ ਪ੍ਰਕਾਸ਼ ਨਿਵਾਸੀ ਅਸਮਾਨਪੁਰ ਨੇ ਫੋਨ ਕਰਕੇ ਸੂਚਨਾ ਦਿੱਤੀ। ਉਸਨੇ ਦੇਖਿਆ ਕਿ ਜਦੋਂ ਉਸਨੇ ਸਵੇਰੇ ਆ ਕੇ ਦੇਖਿਆ ਤਾਂ ਦੁਕਾਨ ਦਾ ਮੋਹਰਲਾ ਸ਼ਟਰ ਜੈਕ ਦੀ ਸਹਾਇਤਾ ਨਾਲ ਉਖਾੜਿਆ ਹੋਇਆ ਸੀ। ਇਸ ਦੌਰਾਨ ਦੁਕਾਨ 'ਚ ਜਾਂਚ ਕਰਨ ਤੇ ਉਸਨੇ ਪਾਇਆ ਕਿ ਚੋਰ ਸੈਂਤੀ ਗੱਡੀਆਂ ਅਤੇ ਇਨਵਰਟਰ ਵਾਲੇ ਦੋ ਸੌ ਅਤੇ ਡੇਢ ਸੌ ਅੰਪੀਅਰ ਦੇ ਵੱਡੇ ਬੈਟਰੀ, ਪੈਂਤੀ ਕਾਰ ਵਾਲੀਆਂ ਬੈਟਰੀਆਂ, ਪੰਜਾਹ ਮੋਟਰਸਾਈਕਲ ਦੀਆਂ ਬੈਟਰੀਆਂ ਅਤੇ ਦਸ ਸੋਲਰ ਵਾਲੀਆਂ ਬੈਟਰੀਆਂ ਸਹਿਤ ਹੋਰ ਸਮਾਨ ਚੋਰੀ ਕਰਕੇ ਲੈ ਗਏ। ਇਸ ਸਮਾਨ ਦੀ ਅੰਦਾਜ਼ਨ ਕੀਮਤ ਕਰੀਬ ਦਸ ਲੱਖ ਰੁਪਏ ਬਣਦੀ ਹੈ। ਉਸਨੇ ਦੱਸਿਆ ਕਿ ਚੋਰ ਬਾਈ ਫੁੱਟ ਦੀ ਉਚਾਈ 'ਚ ਦੁਕਾਨ 'ਚ ਲੱਗੇ ਡੀਵੀਆਰ ਅਤੇ ਸੀਸੀਟੀਵੀ ਕੈਮਰੇ ਵੀ ਉਖਾੜ ਕੇ ਲੈ ਗਏ। ਦੁਕਾਨਦਾਰ ਨੇ ਦੱਸਿਆ ਕਿ ਇੰਨੀ ਭਾਰੀ ਮਾਤਰਾ 'ਚ ਚੋਰੀ ਹੋਈਆਂ ਬੈਟਰੀਆਂ ਅਤੇ ਬੈਟਰੀ ਕਿਸੇ ਵਾਹਨ 'ਚ ਲੱਦ ਕੇ ਲਿਜਾਏ ਗਏ ਹਨ, ਜਿਨ੍ਹਾਂ ਦੇ ਟਾਇਰਾਂ ਦੇ ਨਿਸ਼ਾਨ ਵੀ ਦਿਖ ਰਹੇ ਹਨ। ਕਾਰਪੈਂਟਰ ਦੀ ਦੁਕਾਨ 'ਚੋਂ ਸ਼ਟਰ ਤੋੜ ਕੇ ਡੀਵੀਆਰ ਅਤੇ ਸੀਸੀ ਕੈਮਰੇ ਵੀ ਚੋਰੀ ਕੀਤੇ ਗਏ। ਉਕਤ ਦੁਕਾਨ ਦੇ ਬਿਲਕੁਲ ਨਾਲ ਲੱਗਦੀ ਇੱਕ ਹੋਰ ਕਾਰਪੈਂਟਰ ਦੀ ਦੁਕਾਨ 'ਚ ਵੀ ਚੋਰ ਸ਼ਟਰ ਤੋੜ ਕੇ ਸੀਸੀਟੀਵੀ ਕੈਮਰੇ ਅਤੇ ਡੀਵੀਆਰ ਚੋਰੀ ਕਰਕੇ ਲੈ ਗਏ। ਪਿੰਡ ਅਸਮਾਨਪੁਰ ਦੇ ਵੇਦ ਪ੍ਰਕਾਸ਼ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਵੀ ਉਕਤ ਬੈਟਰੀਆਂ ਵਾਲੀ ਦੁਕਾਨ ਦੇ ਬਿਲਕੁਲ ਨਾਲ ਸਥਿਤ ਹੈ। ਉਸਨੇ ਦੱਸਿਆ ਕਿ ਚੋਰ ਉਸਦਾ ਮੋਹਰਲਾ ਸ਼ਟਰ ਉਖਾੜ ਕੇ ਦੁਕਾਨ 'ਚ ਤੀਸਰੀ ਮੰਜ਼ਲ ਤੇ ਲੱਗੇ ਡੀਵੀਆਰ ਅਤੇ ਕੈਮਰੇ ਉਤਾਰ ਕੇ ਦੁਕਾਨ ਦੇ ਪਿਛਲੇ ਰਸਤੇ 'ਚੋਂ ਨਿਕਲ ਗਏ। ਉਕਤ ਚੋਰੀ ਦੀ ਵਾਰਦਾਤ ਦਾ ਪਤਾ ਚੱਲਣ ਤੇ ਥਾਣਾ ਮੁਖੀ nurpurbedi ਹਰਸ਼ ਮੋਹਨ ਨੇ ਘਟਨਾ ਸਥਾਨ ਦਾ ਦੌਰਾ ਕੀਤਾ।
ਮੇਰਾ ਨਾਮ ਬਲਜੀਤ ਹੈ ਭਾਜੀ। ਇੱਥੇ ਲਗਭਗ ਮੈਂ ਪਿਛਲੇ ਦੋ ਸਾਲ ਦੇ ਕੰਮ ਕਰ ਰਿਹਾ ਲਗਾਤਾਰ ਜੀ। ਮੇਰੀ ਦੁਕਾਨ ਹੈ। ਅਸੀਂ ਟੈਸਲਾ ਕੰਪਨੀ ਹੈ ਜੀ ਆਪਣਾ ਯੂ ਐਸ ਏ ਦੀ, ਉਹਦੇ ਡਿਸਟਰੀਬਿਊਟਰ ਲਈ ਵੀ ਜੀ। ਪੂਰਾ ਰੋਪੜ ਜ਼ਿਲ੍ਹਾ ਆਪਣਾ ਮੋਰਿੰਡੇ ਤੋਂ ਲੈ ਕੇ ਉੱਧਰ ਕੁਰਾਲੀ, ਉੱਧਰ ਨੰਗਲ ਤੱਕ ਸਾਡੇ ਕੋਲ ਹੈ ਜੀ। ਬਿਲਾਸਪੁਰ ਵੀ ਸਪਲਾਈ ਜਾਂਦੀ ਸਾਡੀ। ਅ, ਅੱਜ ਸਵੇਰਾ ਜਿੱਦਾਂ ਮੈਂ ਮਤਲਬ ਘਰ ਤੋਂ ਆਉਣਾ ਤਾਂ ਉਹ ਤੋਂ ਦਸ ਮਿੰਟ ਪਹਿਲਾਂ ਮੈਨੂੰ ਕੋਲ ਆਈ ਹੈ ਜੀ, ਬ੍ਰਦਰ ਭਾਜੀ ਨਾਲੇ ਦੁਕਾਨ ਵਾਲੇ ਜੀ, ਰਿੰਕੂ ਨਾਮ ਹੈ।
ਇਹਨੇ ਮੈਨੂੰ ਦੱਸਿਆ ਵੀ ਸ਼ਟਰ ਪੱਟ ਹੋਏ ਦੁਕਾਨ 'ਤੇ, ਤੁਸੀਂ ਆ ਜਾਓ। ਅਤੇ ਜਦੋਂ ਮੈਂ ਫਿਰ ਜਿੱਦਾਂ ਸੁਣਿਆ, ਫਿਰ ਇੱਦਾਂ ਭੱਜਿਆ ਜੀ ਮੈਂ ਘਰ ਨੂੰ ਆ ਗਿਆ। ਇੱਥੇ ਆ ਕੇ ਫਿਰ ਸਾਰਾ ਦੇਖਿਆ ਜੀ, ਆਹ ਜਿਹੜਾ ਸ਼ਟਰ ਹੈ ਜੀ, ਸ਼ਟਰ ਪੱਟ ਕੇ ਪਹਿਲਾਂ ਚੋਰ ਜਿਹੜੇ ਇੱਥੇ ਅੰਦਰ ਵੜੇ ਵੇ ਜੀ। ਉਹਦੇ ਬਾਅਦ ਪਿਛਲੇ ਆਹ ਜੰਦਾ ਤੋੜ ਕੇ ਨਹੀਂ ਪਿਛਲੇ ਪਾਸੇ ਨੂੰ ਕੱਢਿਆ ਜਿੰਨੇ ਸਾਰਾ ਟੋਟਲ ਮਤਲਬ ਸਪਲਾਈ ਸਮਾਨ ਪਿਆ ਸਾਡੇ ਕੋਲ, ਸਪਲਾਈ ਕਰਦੇ ਇਨਵਰਟਰ ਵਗੈਰਾ ਸਾਰਾ ਹੈਵੀ ਮਾਲ ਹੁੰਦਾ ਜੀ। ਅਤੇ ਲਗਭਗ ਭਾਅ ਜੀ ਇੱਥੇ ਕੈਮਰੇ ਵਗੈਰਾ ਲੱਗੇ ਹੋਏ ਤੇ ਅੰਦਰ ਤਿੰਨ ਦੋ ਕੈਮਰੇ ਅੰਦਰ ਸੀਗੇ, ਇੱਕ ਪਿੱਛਾ ਇੱਕ ਬਾਹਰ ਲੱਗਿਆ ਵਾ। ਤਾਂ ਕੈਮਰੇ ਵੀ ਮਤਲਬ ਤੋੜ ਕੇ ਡੀ ਵਾਰ ਖੋਲ੍ਹ ਕੇ ਲੈ ਗਏ ਜੀ। ਅਤੇ ਇਹ ਜਿਹੜੀ ਨਾਲ ਸ਼ੋਪ ਹੈ ਜੀ, ਇਸ ਸ਼ੋਪ ਦਾ ਵੀ ਮਤਲਬ ਉਹਨੇ ਮਤਲਬ ਸ਼ਟਰ ਪੱਟਿਆ, ਇਹਦਾ ਡੀ ਵਾਰ ਜਿੱਥੇ ਪਿਆ ਤਾਂ ਚੱਕ ਕੇ ਡੀ ਵਾਰ ਉਹ ਵੀ ਮਤਲਬ ਚੱਕ ਕੇ ਨਾਲ ਲੈ ਗਏ ਜੀ। ਅਤੇ ਉਹਦੇ ਬਾਅਦ ਲਗਭਗ ਸ ਸਪਲਾਈ ਦਾ ਕੰਮ ਤਾਂ ਜਿੱਦਾਂ ਜੀ ਲਗਭਗ ਅੱਠ ਤੋਂ ਲੈ ਕੇ ਦਸ ਲੱਖ ਦੇ ਵਿੱਚ ਵਿੱਚ ਦਾ ਸਮਾਨ ਸੀਗੇ ਸਾਡੇ ਕੋਲ ਅਪਰੋਕਸੀਮੇਟਲੀ ਜਿਹੜਾ ਹੈਗਾ ਤਾਂ ਜਿਹੜਾ ਚੋਰੀ ਹੋਇਆ ਜੀ। ਮਤਲਬ ਟੋਟਲ ਸਾਰਾ ਸਮਾਨ ਹੀ ਸੀਗਾ ਜੀ, ਸਿਰਫ ਇੰਨੀ ਜਗ੍ਹਾ ਸੀਗੀ, ਸਾਰਾ ਟੋਟਲ ਖਾਲੀ ਕਰਕੇ ਆਹ ਵੀ ਇਹਨਾਂ ਚੋਂ ਬੈਟਰੀਆਂ ਕੱਢ ਕੇ ਲੈ ਗਏ ਸਾਰੀਆਂ।
ਯਾਨੀ ਕਿ ਜਿਹੜੇ ਡੱਬੇ ਹੈ ਇਹ ਖਾਲੀ ਹੈ, ਸਮਾਨ ਕੱਢ ਕੇ ਲੈ ਗਏ।
ਸਾਰੇ ਖਾਲੀ ਕਰ ਗਏ ਜੀ। ਹਾਂਜੀ ਹਾਂਜੀ, ਆਹ ਸਾਰੇ ਡੱਬੇ ਮਤਲਬ ਸਮਾਨ ਕੱਢ ਕੇ ਲੈ ਗਏ ਜੀ। ਆਹ ਡੱਬੇ ਸਾਰੇ ਖਾਲੀ ਹੈ ਜੀ। ਉਹਦੇ ਬਿਨਾਂ ਜਿਹੜੇ ਇਨਵਰਟਰ ਬੜੇ ਤੇ ਜੀ, ਉਹ ਤਾਂ ਚਲੋ ਪੈਕਟ ਹੁੰਦੇ ਪੂਰੇ, ਉਹ ਖੋਲ੍ਹ ਨਹੀਂ ਸਕਦੇ ਤੇ ਜੀ, ਉਹ ਫਿਰ ਸਾਰੇ ਦੀ ਚੱਕ ਕੇ ਲੈ ਗਏ। ਮਤਲਬ ਸੋਲਰ ਬੈਟਰੀ ਆਪਣੇ ਕੋਲ ਹੁੰਦੀਆਂ ਜਿਹੜੀ ਬੜੀਆਂ ਆਉਂਦੀਆਂ, ਉਹ ਤਾਂ ਸਾਰਾ ਸਟੋਕ, ਕਾਰਾਂ ਦੀਆਂ ਬੈਟਰੀਆਂ ਚਾਲੀ ਪੰਜਾਹ ਦੇ ਕਰੀਬ ਤੀਆਂ, ਤੀਹ ਪੈਂਤੀ ਬੜੇ ਬੈਟਰੀ ਤੇ ਅਤੇ ਵੀਹ ਕੁ ਛੋਟੇ ਬੈਟਰੀ ਡੇਢ ਸੌ ਵਾਲੇ ਹੁੰਦੇ ਜੀ। ਮਤਲਬ ਸਾਰਾ ਸਮਾਨ ਪੂਰੀ ਤਰ੍ਹਾਂ ਜੀ ਐਨ ਇੱਕ ਇੱਕ ਬੈਟਰੀ ਚੱਕ ਕੇ ਲੈ ਗਏ, ਐਨ ਖਾਲੀ ਕਰ ਗਏ ਜੀ।
ਮੇਰਾ ਨਾਮ ਵੇਦ ਪ੍ਰਕਾਸ਼ ਹੈ ਜੀ, ਸਾਡੀ ਆਜਮਪੁਰ ਦੁਕਾਨ ਹੈ ਜੀ। ਸਵੇਰੇ ਅੱਠ ਵਜੇ ਡੈਡੀ ਜੀ ਸਾਡੀ ਦੁਕਾਨ 'ਤੇ ਚੱਲ ਜਾਂਦੇ ਜੀ। ਉਹਨਾਂ ਨੇ ਮੈਨੂੰ ਫੋਨ ਕਰਿਆ ਵੀ ਭਾਊ ਵੀ ਜਾ ਕੇ ਦੇਖ ਵੀ ਦੁਕਾਨ ਦਾ ਸ਼ਟਰ ਚੱਕਿਆ ਵਾ ਜੀ ਕਿਸੇ ਨੇ। ਮੈਂ ਆ ਕੇ ਸ਼ਟਰ ਚੱਕ ਦੇਖਿਆ ਜੀ ਅਤੇ ਵਿੱਚੋਂ ਦੇਖਿਆ ਪਿਛਲਾ ਵੀ ਸ਼ਟਰ ਖੁੱਲ੍ਹਾ ਤਾ ਜੀ ਸਾਡਾ ਨਾਲ ਲੱਗਦਾ। ਆ ਕੇ ਦੇਖਿਆ ਕੈਮਰੇ ਤੋੜੇ ਵੇ ਅਤੇ ਡੀ ਵੀ ਆਰ ਵੀ ਲੈ ਗਏ ਜੀ। ਫਿਰ ਪਿੱਛੇ ਜਦੋਂ ਘੁੰਮਿਆ ਤਾਂ ਉਹ ਨਾਲ ਦੇਖਿਆ ਉਹ ਬੈਟਰੀ ਵਾਲਿਆਂ ਦਾ ਵੀ ਸ਼- ਦਰਵਾਜ਼ਾ ਖੁੱਲ੍ਹਾ ਹੈ। ਫਿਰ ਅੱਗੇ ਆ ਕੇ ਦੇਖਿਆ ਉਹਨਾਂ ਦਾ ਵੀ ਸ਼ਟਰ ਪੱਟਿਆ ਵਾ ਤਾਂ ਜੀ। ਬਹੁਤ ਹੀ ਨੁਕਸਾਨ ਹੋ ਗਿਆ ਜੀ।
ਤੁਹਾਡਾ ਕਿੰਨਾ ਨੁਕਸਾਨ ਹੋਇਆ?
ਮੇਰਾ ਪੱਚੀ ਕੋ ਤੀਹ ਤੀਹ ਦੇ ਵਿੱਚ ਹੋਇਆ ਜੀ। ਬਾਕੀ ਭਾਜੀ ਦਾ ਤਾਂ ਦਸ ਦਾ ਉਹ ਦੱਸਦੇ ਉਹਨਾਂ ਮੂੰਹੋਂ ਦਸ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਉਹਨਾਂ ਦਾ।
ਤੁਹਾਡੇ ਕੈਮਰੇ ਔਰ ਡੀ ਵੀ ਆਰ?
ਕਿਵੇਂ ਕੈਮਰੇ ਔਰ ਡੀ ਵੀ ਆਰ, ਕੈਮਰੇ ਪੱਟ ਕੇ ਸਿੱਟ ਨਹੀਂ ਗਏ ਜੀ, ਕੋਲੇ ਲੈ ਗਏ, ਕੈਮਰੇ ਵੀ ਕੋਲੇ ਲੈ ਗਏ ਜੀ ਸਾਰੇ।
ਤੁਹਾਡਾ ਵੈਸੇ ਸਮਾਨ ਨਹੀਂ ਕੋਈ ਦੁਕਾਨ ਦਾ?
ਸਮਾਨ ਮੇਰਾ ਕੋਈ ਨਹੀਂ ਛੇੜਿਆ ਜੀ। ਮੇਰਾ ਡੀ ਵੀ ਆਰ ਔਰ ਕੈਮਰੇ ਪੱਟੇ ਔਰ ਸ਼ਟਰ ਪੱਟਿਆ ਜੀ, ਇਹ ਨੁਕਸਾਨ ਹੈ ਮੇਰਾ ਬਸ, ਹੋਰ ਕੋਈ ਨੁਕਸਾਨ ਨਹੀਂ ਹੈ ਜੀ ਮੇਰਾ। ਭਾਜੀ ਦਾ ਦੂਸਰੇ ਦਾ ਨਾਲ ਡੈਸ ਜਿਹੜੇ ਟੈਸਲਾ ਵਾਲੇ ਆ, ਉਹਨਾਂ ਦਾ ਤਕਰੀਬਨ ਦਸ ਲੱਖ ਦੇ ਏੜ ਗੇੜ 'ਚ ਨੁਕਸਾਨ ਹੈਗਾ ਜੀ।